ਅਕਸਰ ਕਿਹਾ ਜਾਂਦਾ ਹੈ ਕਿ ਪੰਜਾਬੀ ਬਹੁਤ ਅਣਖੀਲੇ ਹੋਇਆ ਕਰਦੇ ਨੇ। ਹਾਂ, ਇੱਕ ਸਮਾਂ ਉਹ ਸੀ ਜਦੋਂ ਪੰਜਾਬ ਦੇ ਵਿੱਚ ਪੰਜਾਬ ਦੇ ਰਹਿਣ ਵਾਲਿਆਂ ਦੀ ਅਣਖ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਪਰ ਅੱਜ ਤਾਂ ਬਹੁਤਾਤ ਦੇ ਵਿੱਚ ਵੇਖੀਏ ਤਾਂ ਈਗੋ ਹੀ ਰਹਿ ਗਈ ਹੈ। ਤੇ ਈਗੋ ਵੀ ਕਿਹੜੇ ਕੰਮ ਦੀ? ਪੰਜਾਬ ਦੀ ਧਰਤੀ ਦੇ ਵਿੱਚ ਪਾਣੀ ਹੈ ਨਹੀਂ, ਜ਼ਬਾਨਾਂ ਦੇ ਉੱਤੇ ਪੰਜਾਬੀ ਹੈ ਨਹੀਂ, ਘਰਾਂ ਦੇ ਵਿੱਚ ਨੌਜਵਾਨ ਹੈ ਨਹੀਂ, ਦਫ਼ਤਰਾਂ ਦੇ ਵਿੱਚ ਆਪਣੇ ਪੰਜਾਬੀ ਹੈ ਨਹੀਂ, ਨਸ਼ੇ ਦੇ ਉੱਤੇ ਕੰਟਰੋਲ ਹੈ ਨਹੀਂ ਤੇ ਪ੍ਰਵਾਸੀਆਂ ਦੇ ਉੱਤੇ ਵੀ ਸਾਡਾ ਕੋਈ ਕੰਟਰੋਲ ਹੈ ਨਹੀਂ। ਅਣਖਾਂ ਦਾ ਫਾਇਦਾ ਉਦੋਂ ਤੱਕ ਹੈ ਜਦੋਂ ਤੱਕ ਆਪਾਂ ਆਪਣੇ ਘਰ ਵੱਲ ਸੁਹਿਰਦ ਹੁੰਨੇ ਆ। ਉਹ ਅਣਖਾਂ ਕੀ ਕਰਨੀਆਂ ਜਿਹੜੀਆਂ ਅਣਖਾਂ ਆਪਣੇ ਘਰ ਨੂੰ ਮਹਿਫੂਜ਼ ਕਰਨ ਦੇ ਵਿੱਚ ਹੀ ਆਪਣੇ ਕੰਮ ਨਾ ਆਉਣ। ਜੇ ਅੱਜ ਆਪਾਂ ਆਪਣਾ ਪੰਜਾਬ ਨਾ ਸਾਂਭਿਆ ਤੇ ਕੱਲ੍ਹ ਨੂੰ ਆਪਾਂ ਬਾਹਰੋਂ ਅੰਦਰ ਨੂੰ ਵੇਖਿਆ ਕਰਾਂਗੇ ਪੰਜਾਬ ਵੱਲ ਨੂੰ ਤੇ ਸੋਚਿਆ ਕਰਾਂਗੇ ਕਿਸੇ ਸਮੇਂ ਤੇ ਇਹ ਸਾਡਾ ਘਰ ਹੋਇਆ ਕਰਦਾ ਸੀ। ਪੰਜਾਬੀਓ, ਦੁਨੀਆ ਤੇ ਕਦਰ ਉਹਨਾਂ ਦੀ ਪੈਂਦੀ ਆ ਜਿਹੜੇ ਜਿੱਤ ਕੇ ਵਿਖਾਉਂਦੇ ਨੇ। ਸੋ ਜਿੱਤੋ ਪੰਜਾਬੀਓ, ਜਿੱਤੋ, ਆਪਣੇ ਪੰਜਾਬ ਨੂੰ ਬਚਾਉਣ 'ਚ ਜਿੱਤੋ, ਆਪਣੀ ਮਾਂ ਬੋਲੀ ਨੂੰ ਬਚਾਉਣ 'ਚ ਜਿੱਤੋ, ਆਪਣੇ ਦਫ਼ਤਰਾਂ ਨੂੰ ਉਹਨਾਂ ਨੂੰ ਸਾਂਭਣ ਦੇ ਵਿੱਚ ਜਿੱਤੋ, ਆਪਣੇ ਪਾਣੀਆਂ ਨੂੰ ਬਚਾਉਣ ਦੇ ਵਿੱਚ ਜਿੱਤੋ, ਆਪਣੇ ਘਰ ਦੇ ਉੱਤੇ ਆਪਣਾ ਕਲੇਮ ਰੱਖਣ ਦੇ ਵਿੱਚ ਜਿੱਤੋ। ਫਿਰ ਫਾਇਦਾ ਹੈ ਅਣਖਾਂ ਦਾ। ਅਣਖਾਂ ਦਾ ਫਾਇਦਾ ਉਸ ਦਿਨ ਹੋਏਗਾ ਜਿਸ ਦਿਨ ਅਸੀਂ ਮੰਨ ਲਿਆ ਕਿ ਅਸੀਂ ਪੰਜਾਬ ਦੇ ਹਾਂ ਤੇ ਪੰਜਾਬ ਸਾਡਾ ਏ ਤੇ ਅਸੀਂ ਸੁਹਿਰਦਤਾ ਦੇ ਨਾਲ ਸਿਰ ਜੋੜ ਕੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਏ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਨੂੰ ਨਾ ਜਾਣ। ਭਾਈ, ਜਿਹਦਾ ਨਹੀਂ ਸਰਦਾ ਉਹ ਜੀ ਸਦਕੇ ਜਾਓ, ਬਾਹਰ ਜਾ ਕੇ ਆਪਣਾ ਆਰਥਿਕ ਪੱਖ ਤਗੜਾ ਕਰੋ, ਪਰ ਇਸ ਧਰਤੀ ਨੂੰ ਬੇਗਾਨਾ ਨਾ ਕਰ ਦਿਓ। ਉਧਰ ਤਗੜੇ ਹੋਵੋ, ਵਸੀਲੇ ਕਮਾਓ, ਵਾਪਸ ਆਪਣੀ ਧਰਤੀ ਤੇ ਆਓ, ਇੱਧਰ ਕਾਰੋਬਾਰ ਆਪਣੇ ਖੜ੍ਹੇ ਕਰੋ, ਕੋਠੀਆਂ ਪੈਲੀਆਂ ਇੱਧਰ ਆਪਣੀਆਂ ਜਿਹੜੀਆਂ ਉਹ ਖੜ੍ਹੀਆਂ ਕਰੋ। ਪੰਜਾਬ ਤੁਹਾਡਾ ਘਰ ਹੈ ਤੇ ਇਹਦੇ ਤੇ ਆਪਣਾ ਕਲੇਮ ਬਣਾ ਕੇ ਰੱਖੋ। ਇਹ ਗੱਲ ਬਸ ਯਾਦ ਰੱਖੋ ਕਿ ਪੰਜਾਬ ਪੰਜਾਬੀਆਂ ਦਾ।